ਲਓ ਜੀ, ਆਹ ਜਿਹੜਾ ਚੀਕੂ ਦਾ ਬੂਟਾ 2.5-3 ਕੁ ਸਾਲ ਦਾ ਮਸਾਂ, ਤੇ ਇਹਨੂੰ ਜਿਹੜੇ ਪਹਿਲਾਂ ਚੀਕੂ ਲੱਗਦੇ ਸੀ ਨਾ, ਉਹ ਨਿੱਕੇ ਨਿੱਕੇ ਬਣ ਕੇ ਕਾਲੇ ਹੋ ਗਏ ਤੇ ਮੱਚ ਜਾਂਦੇ ਸੀ, ਡਿੱਗ ਪੈਂਦੇ ਸੀ ਏਡੇ ਏਡੇ ਕੁ। ਫੇਰ ਇੱਕ ਤਾਂ ਇੱਕ ਛੋਟਾ ਸੀ ਤਾਂ ਕਰਕੇ ਸੀ, ਫਲ ਜ਼ਿਆਦਾ ਚੱਕ ਲੈਂਦਾ ਤੇ ਓਨੀ ਤਾਕਤ ਨਹੀਂ ਮਿਲਦੀ। ਫੇਰ ਉਹਨੂੰ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਇਆ ਤੇ ਐਤਕੀਂ ਇਹ ਵੱਡਾ ਵੀ ਹੋ ਗਿਆ। ਤੇ ਐਤਕੀਂ ਵੇਖੋ ਵੀ ਆਹ ਸਾਰੇ ਵੱਡੇ ਹੋ ਚੱਲੇ ਆ, ਜਿੰਨੇ ਵੀ ਚੀਕੂ ਲੱਗੇ ਨੇ ਸਾਰੇ ਵੱਡੇ ਹੁੰਦੇ ਆਉਂਦੇ ਆ। ਤੇ ਰਾਤ ਮੈਂ ਵੀਡੀਓ ਵੇਖੀ ਸੀ ਉਹਨਾਂ ਦੇ, ਜਿਹੜੇ ਆਪਣੇ ਉਹ ਗ੍ਰੀਨ ਪੰਜਾਬ ਵਾਲੇ ਆ ਕਿ ਕਿਹੜੇ ਟੈਰਿਸ ਗਾਰਡਨ, ਜਿਹੜੇ ਆਪਣੇ ਉਹ ਸਰਦਾਰ ਸਾਹਿਬ ਤੇ ਨਾਲ ਉਹਨਾਂ ਦੀ ਵਾਈਫ ਹੈ, ਜਿਹੜੇ ਉਹ ਆਪਣਾ ਛੱਤ ਤੇ ਬਣਾਇਆ ਸਾਰਾ ਕੁਛ ਉਹਨਾਂ ਨੇ। ਉਹ ਪੁੱਛਦੇ ਸੀ ਵੀ ਇਹਨਾਂ ਨੂੰ ਪਾਇਆ ਕੀ ਹੈ, ਕੀ ਪਾਈਏ, ਉਹਨਾਂ ਦੇ ਪੱਤੇ ਭੂਰੇ ਹੋ ਗਏ। ਆਹ ਵੇਖ ਲਓ ਵੀ ਸਾਡੇ ਤਾਂ ਪੱਤੇ ਨਹੀਂ ਅਜੇ ਤੱਕ ਮੱਚੇ ਤੇ ਨਾ ਹੀ ਕਦੇ ਉਹਨੇ ਭੂਰੇ ਹੋਏ ਆ। ਕੋਈ ਬੂਟੇ 'ਚ ਬਿਮਾਰੀ ਹੋ ਸਕਦੀ ਹੈ। ਆਹ ਤੁਹਾਡੇ ਸਾਹਮਣੇ ਹੀ ਆ, ਕੁਛ ਪਾਇਆ ਵੀ ਨਹੀਂ ਕਦੇ ਤੇ ਪੱਤੇ ਵੀ ਉਸ ਤਰੀਕੇ ਨਾਲ ਵੀ ਸੁੱਕ ਕੇ ਝੜਦੇ ਨਹੀਂ ਗੇ ਸਿਆਲਾਂ 'ਚ ਵੀ।